Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਚੱਬੇਵਾਲ ਵਿਖੇ, ਜਿੱਥੇ ਦਾਣਾ ਮੰਡੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਹੰਗਾਮੀ ਮੀਟਿੰਗ ਕੀਤੀ ਗਈ ਅਤੇ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜਾ 23 ਤਰੀਕ ਨੂੰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ, ਨਸ਼ਿਆਂ ਨੂੰ ਲੈ ਕੇ ਤੇ ਕਿਸਾਨਾਂ ਦੇ ਮੁੱਦੇ ਲੈ ਕੇ ਜਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਸਮੱਸਿਆ ਨੂੰ ਲੈ ਕੇ ਜਿਹੜਾ ਦਾਣਾ ਮੰਡੀ 'ਚ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਸੋ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਸਥਾਨ ਤੇ ਜਿਹੜਾ ਆ ਬਸਪਾ ਵਰਕਰਾਂ ਦਾ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਆ 23 ਤਰੀਕ।
ਚੱਬੇਵਾਲ ਦੀ ਮੀਟਿੰਗ ਚੱਬੇਵਾਲ ਦੇ ਵਿੱਚ ਕੀਤੀ ਗਈ, ਜਿਸ ਵਿੱਚ ਜੋ ਚੱਬੇਵਾਲ ਵਿਧਾਨ ਸਭਾ ਹਲਕੇ ਦੇ ਵਿੱਚ ਸਰਕਾਰੀ ਜ਼ਬਰ ਦੀ ਇੰਤਹਾ ਹੋ ਚੁੱਕੀ ਹੈ, ਪੂਰੇ ਇਲਾਕੇ ਦੀਆਂ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਮੀਟਿੰਗ ਵਿੱਚ ਹਿੱਸਾ ਵੀ ਲਿਆ ਔਰ ਸਰਕਾਰ ਦੀ ਇਸ ਜਾਬਰ ਨੀਤੀ ਨੂੰ ਕੰਡੈਮ ਵੀ ਕੀਤਾ, ਨਿੰਦਾ ਵੀ ਕੀਤੀ ਔਰ ਫੈਸਲਾ ਕੀਤਾ ਗਿਆ ਕਿ 23 ਤਰੀਕ ਨੂੰ ਚੱਬੇਵਾਲ ਦੇ ਵਿੱਚ ਵਿਧਾਨ ਸਭਾ ਹਲਕੇ ਦੀ ਇੱਕ ਵੱਡੀ ਰੈਲੀ ਸਰਕਾਰੀ ਜ਼ਬਰ ਦੇ ਵਿਰੁੱਧ ਵਿਧਾਨ ਸਭਾ ਹਲਕਾ ਪੱਧਰ ਦੀ ਪੰਜਾਬ ਸੰਭਾਲੋ ਰੈਲੀ ਕੀਤੀ ਜਾਊਗੀ। ਉਹਦੇ ਲਈ ਤਿਆਰੀਆਂ ਲਈ ਡਿਊਟੀਆਂ ਲਗਾ ਦਿੱਤੀਆਂ ਗਈਆਂ ਔਰ ਆਪਣੇ ਆਪਣੇ ਮੋਰਚਿਆਂ ਤੇ ਸਾਰੀ ਲੀਡਰਸ਼ਿਪ ਤੈਨਾਤ ਹੋ ਗਈ। ਖਾਸ ਕਰਕੇ punjab sarkar ਜਿੱਥੇ ਪੂਰੇ ਪੰਜਾਬ ਦੇ ਵਿੱਚ ਜ਼ਬਰ ਕਰਦੀ ਨਜ਼ਰ ਆ ਰਹੀ ਹੈ, ਪੂਰੇ ਪੰਜਾਬ ਦੇ ਲੋਕ ਅੱਜ punjab sarkar ਦੀ ਜਾਬਰ ਨੀਤੀ ਤੋਂ ਤੰਗ ਆ। ਪਟਿਆਲੇ ਦੇ ਵਿੱਚ ਬਠੋਈ ਕਲਾਂ ਦੇ ਦਲਿਤਾਂ ਤੋਂ ਸਰਕਾਰੀ ਜ਼ਮੀਨ ਦੀ ਬੋਲੀ 35 ਕਿੱਲੇ ਜ਼ਮੀਨ ਦੇ ਉਹਨਾਂ ਦੇ ਹਿੱਸੇ ਦੇ ਉਹਨਾਂ ਦੇ ਨਾਂ ਤੇ ਅਲਾਟ ਹੋਏ, ਲੇਕਿਨ ਜਿਉਂ 11.5 ਲੱਖ ਰੁਪਇਆ ਬੀਡੀਓ ਆਫਿਸ ਦੇ ਵਿੱਚ ਜਮ੍ਹਾਂ ਕਰਵਾਇਆ ਗਿਆ, ਉਸ ਤੋਂ ਬਾਅਦ ਲੈਂਡ ਮਾਫੀਆ ਨੇ ਬੀਡੀਓ ਦਫ਼ਤਰ ਦੇ ਵਿੱਚ ਹੀ ਦਲਿਤਾਂ ਦੇ ਉੱਪਰ, ਪਛੜਿਆਂ ਦੇ ਉੱਪਰ ਡਾਂਗਾਂ ਨਾਲ ਹਮਲਾ ਬੋਲ ਦਿੱਤਾ। 2 ਮਹੀਨੇ ਬੀਤਣ ਦੇ ਬਾਅਦ ਵੀ ਅਜੇ ਤੱਕ ਇੱਕ ਵੀ ਦੋਸ਼ੀ ਨਹੀਂ ਪਕੜਿਆ ਔਰ ਇੱਕ ਵੀ ਇੰਚ ਜ਼ਮੀਨ ਦਾ ਕਬਜ਼ਾ ਗਰੀਬਾਂ ਨੂੰ ਦਿੱਤਾ ਨਹੀਂ। 11.5 ਲੱਖ ਰੁਪਇਆ ਸਰਕਾਰ ਆਪਣੇ ਖਜ਼ਾਨੇ 'ਚ ਜਮ੍ਹਾਂ ਕਰਾ ਚੁੱਕੀ ਹੈ। 15 ਅਗਸਤ ਨੂੰ ਬਹੁਜਨ ਸਮਾਜ ਪਾਰਟੀ ਪਟਿਆਲੇ ਦੀ ਧਰਤੀ ਤੇ punjab sarkar ਨੂੰ ਲਲਕਾਰੇਗੀ, ਵੰਗਾਰੇਗੀ, ਝੰਜੋੜੇਗੀ ਕਿ ਇਹ ਕੈਸੀ ਆਜ਼ਾਦੀ ਆ, ਇਹ ਜ਼ਬਰ ਬਹੁਜਨ ਸਮਾਜ ਪਾਰਟੀ ਬਰਦਾਸ਼ਤ ਨਹੀਂ ਕਰੂਗੀ। ਝੂਠੇ ਇਨਕਾਊਂਟਰ ਦਲਿਤਾਂ ਦੇ ਬਣਾਏ ਜਾ ਰਹੇ ਆ, ਕੀਤੇ ਜਾ ਰਹੇ ਆ। ਔਰ ਇਸੇ ਤਰ੍ਹਾਂ ਰੁੜਕਾ ਕਲਾਂ ਦੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਨਸ਼ਾ ਦੇਣਾ ਬਹੁਤ ਹੀ ਦੁਖਦਾਇਕ ਘਟਨਾ, ਉਹਦੇ ਵਿਰੁੱਧ ਵੀ 18 ਤਰੀਕ ਨੂੰ ਬਹੁਜਨ ਸਮਾਜ ਪਾਰਟੀ ਨੇ ਫਿਲੌਰ ਦੇ ਵਿੱਚ ਮਾਰਚ ਰੱਖਿਆ। ਔਰ 23 ਤਰੀਕ ਨੂੰ ਜੋ ਹਾਰਟੇ ਦੇ ਵਿੱਚ ਜ਼ੁਲਮ ਹੋਇਆ, 10-10, 12-12 ਸਾਲ ਦੀਆਂ ਨਾਬਾਲਗ ਧੀਆਂ ਨਾਲ ਖਿੱਚਧੂਹ ਕੀਤੀ ਸਰਕਾਰ ਦੇ ਜਾਬਰਾਂ ਨੇ, ਤੋਂ ਬਹੁਜਨ ਸਮਾਜ ਪਾਰਟੀ ਸਰਕਾਰ ਦੇ ਇਸ ਜ਼ਬਰ ਦੀ ਨਿੰਦਾ ਕਰਦੀ ਆ। ਪਿੰਡ ਮਾਨਾ ਦੇ ਵਿੱਚ ਮੌਜੂਦਾ ਵਿਧਾਇਕ ਵੱਲੋਂ ਜੋੜਿਆਂ ਸਮੇਤ ਗੁਰੂ ਘਰ ਦੇ ਵਿੱਚ ਦਾਖਲ ਹੋਣਾ ਇਹਦੀ ਜਿੰਨੀ ਨਿੰਦਾ ਕੀਤੀ ਜਾਏ ਉਹ ਥੋੜ੍ਹੀ ਆ, ਕਿਉਂਕਿ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਮਨਾਂ ਨੂੰ ਗਹਿਰੀ ਸੱਟ ਪਹੁੰਚੀ ਆ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਪ੍ਰਸ਼ਾਸਨ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਕਰਨ ਦੀ ਬਜਾਏ ਸੰਗਤਾਂ ਨੂੰ ਸਰਕਾਰੀ ਜ਼ਬਰ ਨਾਲ ਦਬਾਉਣ ਦੀ ਕੋਸ਼ਿਸ਼ ਵਿੱਚ ਲੱਗਿਆ ਹੋਇਆ। ਤੋ ਬਹੁਜਨ ਸਮਾਜ ਪਾਰਟੀ, ਇਸੇ ਤਰ੍ਹਾਂ ਠਵਾਣੇ ਪਿੰਡ ਦੇ ਵਿੱਚ ਸਰਪੰਚ ਨਾਲ ਜ਼ਿਆਦਤੀ ਹੋ ਰਹੀ, ਬਾੜੀਆਂ ਕਲਾਂ ਦੀ ਸਰਪੰਚਨੀ ਦਾ ਅਪਮਾਨ ਕੀਤਾ ਗਿਆ ਜਾਤੀਵਾਦੀ ਮਾਨਸਿਕਤਾ ਰੱਖਣ ਵਾਲੇ ਲੋਕਾਂ ਵੱਲੋਂ, ਔਰ ਸਰਕਾਰ ਨੇ ਅਜੇ ਤੱਕ ਐਸਸੀ ਐਸਟੀ ਦਾ ਮੁਕੱਦਮਾ ਦਰਜ ਨਹੀਂ ਕੀਤਾ, ਕੋਈ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਤੋ ਐਸੇ ਜ਼ਬਰ ਦੇ ਬਹੁਤ ਲੰਬੇ ਕਿੱਸੇ ਹੈ। ਤੋ ਬਹੁਜਨ ਸਮਾਜ ਪਾਰਟੀ ਨੇ ਇਹ ਮਹਿਸੂਸ ਕੀਤਾ ਕਿ ਇਸ ਜ਼ਬਰ ਦੇ ਵਿਰੁੱਧ ਕਿਸੇ ਨੂੰ ਤਾਂ ਉੱਠਣਾ ਪਊ। ਤੋ ਬਹੁਜਨ ਸਮਾਜ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ 23 ਤਰੀਕ ਨੂੰ ਵਿਧਾਨ ਸਭਾ ਹਲਕੇ ਦੀਆਂ ਸੰਗਤਾਂ ਨੂੰ ਬੁਲਾ ਕੇ ਅਸੀਂ ਸਰਕਾਰ ਦੇ ਜ਼ਬਰ ਦੀ ਨਿੰਦਾ ਵੀ ਕਰਾਂਗੇ, ਸਰਕਾਰ ਨੂੰ ਝੰਜੋੜਾਂਗੇ ਕਿ ਉਹ ਆਪਣੀ ਜਾਬਰ ਨੀਤੀ ਨੂੰ ਬਦਲੇ ਔਰ ਇਸ ਦਮਨ ਦੇ ਵਿਰੁੱਧ ਲੋਕ ਇਕੱਠੇ ਹੋਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹਾਕਮਾਂ ਨੂੰ ਸਬਕ ਸਿਖਾਉਣ ਦਾ ਸੰਕਲਪ ਲੈ ਕੇ ਅੱਗੇ ਵਧਿਆ ਜਾਊ।
ਸਰ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਨਵੀਂ ਪਾਲਿਸੀ ਲੈ ਕੇ ਜਿਹੜੀ ਆ ਲਿਆਂਦੀ ਜਾ ਰਹੀ ਹੈ, ਜਿਹਦਾ ਨਾਮ ਹੈ ਲੈਂਡ ਪੂਲਿੰਗ ਪਾਲਿਸੀ। ਉਹਦੇ ਬਾਰੇ ਬਸਪਾ ਦਾ ਕੀ ਸਟੈਂਡ ਹੈ ਜੀ?
ਲੈਂਡ ਪੂਲਿੰਗ ਪਾਲਿਸੀ ਜਿਸ ਦਿਨ ਸਰਕਾਰ ਨੇ ਐਲਾਨ ਕੀਤੀ ਸੀ, ਬਹੁਜਨ ਸਮਾਜ ਪਾਰਟੀ ਨੇ ਉਸੇ ਦਿਨ ਜਨਤਕ ਤੌਰ ਤੇ ਉਹਦਾ ਵਿਰੋਧ ਕੀਤਾ ਸੀ। ਸਾਡੇ ਵਿਰੋਧ ਕਰਨ ਦੇ ਤਿੰਨ ਕਾਰਨ ਸੀ। ਪਹਿਲਾ ਕਿ ਸਰਕਾਰ ਜਿਹੜੀ ਆ, ਉਹ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਐਗਰੀਕਲਚਰ, ਫਸਲ ਪੈਦਾ ਕਰਨ ਵਾਲੀ ਜ਼ਮੀਨ ਨੂੰ ਖੰਡਰ ਦੇ ਵਿੱਚ ਬਦਲ ਰਹੀ, ਪੰਜਾਬ ਨੂੰ ਉਜਾੜ ਰਹੀ ਹੈ, ਕਿਸਾਨਾਂ ਨੂੰ ਉਜਾੜ ਰਹੀ ਹੈ। ਦੂਸਰਾ ਕਿ ਸਰਕਾਰ ਨੇ ਉਹ ਜ਼ਮੀਨ ਦਾ ਮਕਸਦ ਕਿਹਾ? ਸਰਕਾਰ ਨੇ ਕਿਹਾ ਕਿ ਅਸੀਂ 30,000 ਰੁਪਇਆ ਪ੍ਰਤੀ ਗਜ ਘਰ ਬਣਾਉਣ ਲਈ ਜਗ੍ਹਾ ਦੇਵਾਂਗੇ, ਜ਼ਮੀਨ ਵੇਚਾਂਗੇ। ਯਾਨੀ ਸਰਕਾਰ ਪ੍ਰਾਪਰਟੀ ਡੀਲਰ ਦਾ ਰੂਪ ਧਾਰਨ ਕਰ ਲਊਗੀ, ਜਿਹੜਾ ਭਗਵੰਤ ਮਾਨ ਜੀ ਪ੍ਰਾਪਰਟੀ ਡੀਲਰ ਬਣ ਜਾਣਗੇ ਔਰ ਉਹਨਾਂ ਦੀ ਪੂਰੀ ਕੈਬਨਿਟ ਕਮਿਸ਼ਨ ਏਜੰਟ ਬਣ ਜਾਊਗੀ। ਉਹ ਗਾਹਕ ਲੱਭ ਕੇ ਲਿਆਇਆ ਕਰਨਗੇ। 30,000 ਰੁਪਏ ਪ੍ਰਤੀ ਗਜ, 30 ਗਜ ਦਾ ਇੱਕ ਮਰਲਾ ਬਣਦਾ, 9 ਲੱਖ ਦਾ ਇੱਕ ਮਰਲਾ, ਔਰ ਸਰਕਾਰੀ ਲਿਖਾਈ ਪਾ ਕੇ 10 ਲੱਖ ਦਾ ਇੱਕ ਮਰਲਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਇਹਦਾ ਦੂਜਾ ਕਾਰਨ ਇਸ ਕਰਕੇ ਵਿਰੋਧ ਕਰਦੀ। ਪਹਿਲਾ ਕਾਰਨ ਕਿ ਕਿਸਾਨ ਉਜਾੜਨੇ, ਖੇਤੀਬਾੜੀ ਵਾਲੀ ਜ਼ਮੀਨ ਨੂੰ ਖੰਡਰ ਵਿੱਚ ਬਦਲਣਾ। ਦੂਸਰਾ ਕਾਰਨ ਕਿ ਸਧਾਰਨ ਲੋਕਾਂ ਨੂੰ 10 ਲੱਖ ਰੁਪਇਆ ਮਰਲਾ ਘਰ ਬਣਾਉਣ ਲਈ ਜਗ੍ਹਾ ਵੇਚਣੀ। ਤੇ ਸਧਾਰਨ ਲੋਕ, ਮੱਧ ਵਰਗੀ ਪਰਿਵਾਰ ਜਿਹੜੇ ਆ, ਉਹ ਇੰਨੀ ਮਹਿੰਗੇ ਭਾਅ ਜ਼ਮੀਨ ਖਰੀਦ ਕੇ ਘਰ ਬਣਾ ਨਹੀਂ ਸਕਦੇ। ਤੋ ਪੰਜਾਬੀਆਂ ਦੇ ਘਰ ਬਣਾਉਣ ਦੇ ਸੁਪਨੇ ਚਕਨਾਚੂਰ ਹੋ ਜਾਣ, ਬਹੁਜਨ ਸਮਾਜ ਪਾਰਟੀ ਦਾ ਇਹ ਕਹਿਣਾ। ਤੀਸਰਾ ਇਹਦੇ ਵਿੱਚ ਕਰਪਸ਼ਨ ਸਾਨੂੰ ਛੁਪੀ ਹੋਈ ਨਜ਼ਰ ਆਉਂਦੀ, ਕਿਉਂਕਿ punjab sarkar ਇਹ ਸੋਚਦੀ ਹੈ ਕਿ ਅਸੀਂ ਆਮ punjabi ਨੂੰ ਤਾਂ ਦੇਵਾਂਗੇ 30,000 ਰੁਪਏ ਨੂੰ ਗਜ, ਜਿਹੜੇ ਉਹਨਾਂ ਦੇ ਮਿੱਤਰ ਉਦਯੋਗਪਤੀ ਆ ਉਹਨਾਂ ਨੂੰ ਇੱਕ ਗਜ 1 ਰੁਪਏ ਚ ਦੇਣ ਦਾ ਸੋਚ ਰਹੇ। ਇੱਕ ਗਜ 1 ਰੁਪਏ ਚ ਉਦਯੋਗਪਤੀਆਂ ਨੂੰ ਔਰ ਉਸੇ ਹੀ ਉਦਯੋਗ ਵਿੱਚ ਕੰਮ ਕਰਨ ਵਾਲੇ ਕਿਰਤੀ ਕਾਮਿਆਂ ਨੂੰ 30,000 ਰੁਪਇਆ ਗਜ। ਤੋਂ ਇਹ ਤਿੰਨ ਕਾਰਨ ਜਿਹਦੇ ਨਾਲ ਪੰਜਾਬ ਉੱਜੜ ਰਿਹਾ, ਬਰਬਾਦ ਹੋ ਰਿਹਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਲੈਂਡ ਪੂਲਿੰਗ ਪਾਲਿਸੀ ਦਾ ਪੂਰਨ ਤੌਰ ਤੇ ਪਹਿਲੇ ਦਿਨ ਤੋਂ ਵਿਰੋਧ ਕਰਦੀ ਹੈ। ਜਿਹੜਾ ਸਾਡਾ 16 18 ਤਰੀਕ ਨੂੰ ਫਿਲੌਰ ਦੇ ਵਿੱਚ ਰੋਸ ਮਾਰਚ ਹੈ, ਅਸੀਂ ਲੈਂਡ ਪੂਲਿੰਗ ਵੀ ਉਹਦੇ ਵਿੱਚ ਮੁੱਦਾ ਬਕਾਇਦਾ ਸ਼ਾਮਲ ਕੀਤਾ ਹੋਇਆ। ਔਰ ਅਸੀਂ 23 ਤਰੀਕ ਵਾਲੇ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਵੀ, ਜਿੱਥੇ ਅਸੀਂ ਹਾਰਟੇ ਦਾ ਪੂਰੇ ਹਲਕੇ ਦੇ ਵਿੱਚ ਜ਼ਬਰ ਦੇ ਮੁੱਦੇ ਚੱਬੇਵਾਲ ਦੇ ਪੰਜਾਬ ਸੰਭਾਲੋ ਰੈਲੀ ਚ ਉਠਾਣੇ ਆ, Guru Ravidass Ji ਦੀ ਚਰਨ ਛੋਹ ਧਰਤੀ ਖੁਰਾਲਗੜ੍ਹ ਚ ਸ਼ਰਾਬ ਦੇ ਠੇਕੇ ਖੁੱਲਣ ਦਾ ਮੁੱਦਾ ਉਠਾਣਾ, ਉੱਥੇ ਲੈਂਡ ਪੂਲਿੰਗ ਵੀ ਇਹਦੇ ਵਿੱਚ ਮੁੱਦਾ ਰਹੂਗਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।